ਜਲਦੀ ਇਹ ਕਿਤੇ ਇਹਨਾਂ ਨੇ ਸਾਡੀ ਜਿਹੜੀ ਮੰਗ ਹੈ, ਸਿਰਫ ਤੇ ਸਿਰਫ ਦਰਜਾ ਚਾਰ ਕਰਮਚਾਰੀਆਂ ਦੀ ਭਰਤੀ ਦੀ ਮੰਗ ਹੈਗੀ ਹੈ।
ਸਰ, ਆਪਣੀ ਮੰਗ ਕੀ ਹੈ ਜਿਹੜੇ? ਸੋ ਸਰ, ਸੁਣਨ ਨੂੰ ਮਿਲ ਰਿਹਾ ਕਿ ਹੋਰ ਜਗ੍ਹਾ ਭਰਤੀਆਂ ਹੋ ਰਹੀਆਂ, ਪਰ ਬਸ ਜਲੰਧਰ ਦੇ ਖੇਤਰ ਵਿੱਚ ਤਾਂ ਕਿਉਂ ਸਰ, ਜਲੰਧਰ ਦੇ ਵਿੱਚ ਕਿਉਂ ਨਹੀਂ ਹੋ ਰਹੀਆਂ ਭਰਤੀਆਂ?
ਇਸੇ ਕਰਕੇ ਤਾਂ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਸ਼ਾਇਦ ਭਗਵੰਤ ਮਾਨ ਨੂੰ ਜਲੰਧਰ ਵਾਸੀਆਂ ਨਾਲ, ਜਲੰਧਰ ਦੇ ਲੋਕਾਂ ਨਾਲ ਕੋਈ ਜਾਤੀ ਉਹਦੀ ਕੋਈ ਦੁਸ਼ਮਣੀ ਹੈਗੀ ਹੈ।
ਸੋ
ਸਾਨੂੰ ਤਾਂ ਲਗਾਤਾਰ ਘੱਟੋ ਘੱਟ ਅਸੀਂ ਅੱਠ ਦਸ ਸਾਲ ਤੋਂ ਸੰਘਰਸ਼ ਹੀ ਕਰਦੇ ਆ ਰਹੇ ਹਾਂ। ਹਰ ਥਾਂ ਮਹਿਕਮੇ ਦੇ ਵਿੱਚ ਭਰਤੀ ਕੀਤੀ ਜਾ ਰਹੀ ਆ, ਪਰ ਦਰਜਾ ਕਰਮਚਾਰੀਆਂ ਦੀ ਜਿਹੜੀ ਭਰਤੀ ਹੈ ਕਿਤੇ ਵੀ ਨਹੀਂ ਕੀਤੀ ਜਾ ਰਹੀ।
ਸੋ ਕੱਲ ਨੂੰ ਕੀ ਪ੍ਰਦਰਸ਼ਨ ਕੀਤਾ ਜਾਏਗਾ ਤੁਹਾਡੇ ਵੱਲੋਂ?
ਕੱਲ ਸਾਡਾ ਤਾਂ ਇੱਥੇ ਜੇ, ਅਹ, ਅਸੀਂ ਧਰਨਾ ਪ੍ਰਦਰਸ਼ਨ ਦੀ ਇਹ ਫਿਲਹਾਲ ਹੀ ਕਰਾਂਗੇ ਕਰਾਂਗੇ ਜੀ।
ਕਿੰਨੇ ਟਾਈਮ ਕੀ ਹੈ ਸਮਾਂ ਕੁਛ?
ਕਿੰਨਾ ਕੁ ਟਾਈਮ? ਸਮਾਂ ਹਜੇ ਦੋ ਘੰਟੇ ਦੇ ਸ- ਕਰਨਾ ਜੀ ਬਸ ਜੀ, ਦੋ ਘੰਟੇ ਸਾਡਾ ਜਿਹੜਾ ਰੋਜ਼ ਪ੍ਰਦਰਸ਼ਨ ਸਾਡਾ ਉਹੀ ਦਸ ਤੋਂ ਬਾਰਾਂ ਵਜੇ ਤੱਕ ਜੀ।
ਕਿੰਨੇ ਤੋਂ ਕਿੰਨਾ ਟਾਈਮ ਹੈ ਜੀ? ਠੀਕ ਹੈ ਜੀ। ਜਿੱਦਾਂ ਕੱਲ੍ਹ ਵੀ ਧਰਨਾ ਲਗਾਇਆ ਗਿਆ ਸੀ ਤੇ ਕੱਲ੍ਹ ਉਠਾਇਆ, ਆਸ਼ਵਾਸਨ ਦੇ ਕੇ ਤੁਹਾਨੂੰ ਉਠਾਇਆ ਗਿਆ ਸੀ, ਤੇ ਉਹਦਾ ਕੀ?
ਕੋਈ ਆਸ਼ਵਾਸਨ ਨਹੀਂ ਹੈ ਸਾਨੂੰ। ਸ- ਕ- ਨਿਗਮ ਕਮਿਸ਼ਨ ਨਾਲ ਸਾਡੀ ਮੀਟਿੰਗ ਹੋਈ ਸੀ, ਪਰ ਉਹਦੇ ਕੋਲ ਵੀ ਕੋਈ ਸਿੱਟਾ ਨਹੀਂ, ਉਹ ਕੋਲ ਕੋਈ ਜਵਾਬ ਨਹੀਂ ਹੈਗਾ ਕਿਉਂਕਿ ਸਾਡੀ ਮੰਗ ਦਾ।
ਅੱਛਾ ਜੀ।
ਅਸੀਂ ਉਹਨੂੰ ਲਗਾਤਾਰ ਕਾਫੀ ਸਮੇਂ ਤੋਂ ਗੱਲ ਕਹਿ ਰਹੇ ਸੀ ਵੀ ਭਰਾਵਾ, ਜਿੰਨੀ ਜਲਦੀ ਕੋਈ ਭਰਤੀ ਕਰ ਲਾ, ਵੀ ਅਸੀਂ ਸਾਡੇ ਵੱਲੋਂ ਕੋਡ ਕੰਡਕਟ ਵੀ ਲੱਗ ਤੇ ਕੋਡ ਕੰਡਕਟ ਦੇ ਵਿੱਚ ਹੀ ਅਸੀਂ ਹੜਤਾਲ ਕਰਾਂਗੇ, ਕਿਉਂਕਿ ਇਹ ਇੱਕ ਲੋਕ ਸਭਾ ਦਾ ਜਿਹੜੀਆਂ ਇਲੈਕਸ਼ਨ ਦੀਆਂ ਅ, ਚੋਣਾਂ ਆ ਰਹੀਆਂ ਤੇ ਸਾਡੇ ਕੋਲ ਵੀ ਹੁਣ ਇਹੀ ਮੌਕਾ ਆ ਵੀ ਇਹਨਾਂ ਨੂੰ ਖਰਾਬ ਕਰਨ ਦਾ।
ਜਦ ਕਿ ਕੱਲ੍ਹ ਧਰਨੇ ਵਿੱਚ ਵੀ ਤੁਹਾਡੀ ਕੋਈ ਮੰਗ ਨਹੀਂ ਮੰਨੀ ਜਾਂਦੀ, ਤੇ ਅਗਲੀ ਕਾਰਵਾਈ ਕੀ ਹੈ ਜੀ?
ਤੇ ਸਾਡਾ ਜਿਹੜਾ ਧਰਨਾ ਜਿਹੜਾ ਧਰਨਾ ਪ੍ਰਦਰਸ਼ਨ ਉਹ ਤੇਜ਼ ਹੁੰਦਾ ਜਾਊਗਾ ਤੇ ਅਸੀਂ ਸਰਕਾਰ ਵਿਰੋਧੀ ਅਸੀਂ ਸੰਘਰਸ਼ ਤੇਜ਼ ਕਰਾਂਗੇ ਆਪਣਾ।
ਹਾਂਜੀ।